ਉਹਨਾਂ ਸਾਥੀ ਫੜ ਕੇ ਲੈ ਗਏ ਥਾਣੇ। ਉਹਦੇ ਤੇ ਕਿੰਨਾ ਹੋਇਆ ਪਰਚਾ ਦਰਜ ਦਾ ਕਿਡਨੈਪ ਦਾ, ਤੇ ਜਿਹੜੇ ਭਈਆਂ ਨੇ ਪੱਗ ਲਈ ਉਹ ਪਰਚਾ ਨਹੀਂ ਦਰਜ ਕਰ ਰਹੇ। ਚਲੋ ਪਰਚਾ ਦਰਜ ਹੋਣ ਗਏ, ਦਬਾਅ ਪਾਉਣ ਤੇ ਪਰਚਾ ਦਰਜ ਅਜੇ ਤੱਕ ਉਹਨੇ ਗ੍ਰਿਫਤਾਰ ਨਹੀਂ ਕੀਤੇ। ਸਾਡੇ ਬੰਦੇ 6-7 ਅੰਦਰ ਨੇ ਇੱਥੇ ਪੰਜਾਬ 'ਚ।
ਅੱਛਾ, ਜਿਨ੍ਹਾਂ ਦੀ ਪੱਗ ਲੱਥੀ।
ਪੱਗ ਲੱਥੀ, ਉਹਦਾ ਵਿਚਾਰਾ ਹਸਪਤਾਲ ਦਾਖਲ ਹੈ।
ਅੱਛਾ।
ਉਹਦੇ ਸਾਥੀ ਅੰਦਰ ਨੇ, ਕਿਡਨੈਪ ਦਾ ਪਰਚਾ ਦਰਜ ਕਰਤਾ। ਭਈਆਂ ਤੇ ਪਰਚਾ ਨਹੀਂ ਦਰਜ ਹੋ ਰਿਹਾ ਜਿਨ੍ਹਾਂ ਨੇ ਸਾਡੇ ਸਰਦਾਰ ਭਰਾ ਦੀ ਪੱਗ ਲਾਈ ਹੈ, ਜਿਹਨੇ ਸਰਦਾਰ ਭਰਾ ਨੂੰ ਕੁੱਟਿਆ।
ਉਹਨਾਂ ਦੇ ਪਰਚਾ ਦਰਜ ਹੋ ਗਿਆ?
ਪਰਚਾ ਦਰਜ ਹੋ ਗਿਆ।
ਕਿੰਨੇ ਬੰਦਿਆਂ ਦੇ?
ਪਰਚਾ ਮੇਰੇ ਖਿਆਲ 4-5 ਬੰਦੇ ਤੇ ਹੋ ਗਿਆ ਜੀ।
ਤੇ ਅਰੈਸਟ ਕਿਉਂ ਨਹੀਂ ਕਰ ਰਹੇ?
ਅਰੈਸਟ ਇਸ ਲਈ ਵੀ ਉੱਤੋਂ ਅਸ਼ੋਕ ਮਿੱਤਲ ਦਾ ਦਬਾਅ ਹੈ, ਰਮੇਸ਼ ਮਿੱਤਲ ਦਾ ਦਬਾਅ ਹੈ।
ਅੱਛਾ, ਸਿਆਸੀ ਦਬਾਅ ਸਰ।
ਸਿਆਸੀ ਦਬਾਅ ਪੂਰਾ। ਦੇਖੋ, ਇਹ ਦੁਕਾਨ ਸਾਰੀ ਮਾਰਕੀਟ ਹੈ, ਕਿਸੇ ਗਰੀਬ ਬੰਦੇ ਰੇਹੜੀ ਨਹੀਂ ਲਾਣ ਦਿੰਦੇ। ਇੱਥੇ ਭੈਣ ਸਾਰੀ ਦਿਹਾੜੀ ਨਾਕੇ ਲਾਏ ਤੇ 50 50 ਗੱਡੀ ਖੜੀ ਹੁੰਦੀ ਹੈ। ਉਹਦਾ ਕਾਰਨ ਕੀ ਹੈ? ਇਹਨਾਂ ਦਾ ਦਬਾਅ ਹੈ। ਸਰਕਾਰ ਜਿਹਨਾਂ ਚੱਲਦੀ ਹੈ, ਪੁਲਿਸ ਵੀ ਇਹਨਾਂ ਦੇ ਕਹਿਣ ਤੇ ਚੱਲਦੀ ਹੈ।
ਨਹੀਂ, ਆਮ ਆਦਮੀ ਪਾਰਟੀ ਤੇ ਕਹਿੰਦੀ ਸੀ ਅਸੀਂ ਬਦਲਾਅ ਲਿਆਵਾਂਗੇ।
ਬਦਲਾਅ ਹੀ ਬਦਲਾਣਾ ਨਾ, ਗਰੀਬਾਂ ਨੂੰ ਮਾਰਦੇ ਪਏ ਆ, ਗਰੀਬਾਂ ਦੇ ਗਲਾ ਘੁੱਟਦੇ ਪਏ ਆ।
ਬਦਲਾ ਲਿਆ ਤਾਂ ਦਿੱਤਾ।
ਬਦਲਾ ਲੱਗਿਆ, ਗਰੀਬ ਬੰਦਾ ਰੋਟੀ ਨਾ ਖਾਵੇ।
ਦੇਖੋ, ਅੱਜ ਜਿਹੜੇ ਸਿੱਖ ਵੀਰ ਦੀ ਪੱਗ ਲੱਥੀ ਏ, ਅੱਜ ਜਿਹੜੇ ਵੀਰ ਖੜੇ ਆ, ਜਿਹੜੇ ਦੂਰ ਦੂਰ ਖੜੇ ਆ, ਅੱਜ ਇਹਨਾਂ ਸਿੱਖਾਂ ਦਾ ਸਾਥ ਨਾ ਦਿੱਤਾ, ਕੱਲ੍ਹ ਇਹਨਾਂ ਦੀ ਪੱਗਾਂ ਵੀ ਲੱਥਣਗੀਆਂ, ਇਹ ਪੁਲਿਸ ਵਾਲਿਆਂ ਦੀ ਪੱਗਾਂ ਲੱਥਣਗੀਆਂ ਜੇ ਸਾਥ ਨਹੀਂ ਦੇ ਰਹੇ ਇਹ ਕੰਮ ਹੀ ਫੜ ਲਿਆ ਜੀ।
ਕੱਲ ਤਰਨ ਤਾਰਨ ਵੀ ਇੱਕ ਲੜਕੇ ਨੂੰ ਵਾਲਾਂ ਤੋਂ ਫੜ ਕੇ ਕੁੱਟਿਆ।
ਪੰਜਾਬ 'ਚ ਹਾਲਾਤ ਰਾਜੀ ਨਾਲ ਹੋ ਰਿਹਾ। ਇੱਕ ਪੁਲਿਸ ਨੇ ਜਦ ਕੋਈ ਪਰਚਾ ਦਰਜ, ਉਹਨੂੰ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ? ਸਾਡਾ ਕੀ ਗੁਨਾਹ ਹੈ? ਸਾਡਾ ਸਿੱਖ ਹੋਣਾ ਗੁਨਾਹ ਹੈ? ਅਸੀਂ ਪੱਗਾਂ ਲਾ ਕੇ ਬਹਿ ਜਾਈਏ?
ਇਹ ਬੇਅੰਤੇ ਬੁੱਚੜ ਤੋਂ ਬਾਅਦ ਦੂਜੀ ਸਰਕਾਰ ਆ।
ਬੇਸ਼ਰਮੀ ਦੀ ਹੱਦ ਕਰਤੀ ਨਾ ਲੋਕਾਂ ਨੇ। ਇੱਕ ਭਈਏ ਨੂੰ ਫੜ ਨਹੀਂ ਰਹੇ, ਜੇ ਪੱਗ ਲਾਈ ਉਹਦੇ ਪਰਚਾ ਬੜਾ ਗ੍ਰਿਫਤਾਰ ਨਹੀਂ ਕਰ ਰਹੇ।
ਇਹ ਬੇਅੰਤੇ ਬੁੱਚੜ ਤੋਂ ਬਾਅਦ ਜਿਹੜਾ ਇਹ ਮਾਨ ਬੁੱਚੜ ਆ ਨਾ, ਇਹਦੀ ਸਰਕਾਰ ਇਦਾਂ ਕਰ ਰਹੀ। ਇੱਥੇ ਤੇ ਇਹ ਕੰਮ ਆ ਕਿ ਚੋਰ ਚੋਰੀ ਵੀ ਕਰੇ ਤੇ ਮਕਾਨ ਮਾਲਕ ਨੂੰ ਫੜੇ। ਇਹ ਹਾਲਾਤ ਬਣ ਚੁੱਕੇ ਪੰਜਾਬ ਦੇ ਕਿ ਤੁਸੀਂ ਆਪਣੇ ਆਪਣੇ ਘਰ ਦੀ ਰਾਖੀ ਨਹੀਂ ਕਰਨੀ, ਆਉਣ ਵਾਲੇ ਦਿਨ ਤੁਹਾਡੇ ਲਈ ਮੁਸ਼ਕਲ ਹੋਣੀ ਹੋਣੀ ਆ।
ਉਹ ਜਿਹੜੇ ਬੰਦੇ ਫੜੇ ਇੰਨੇ ਸ਼ਰੀਫ ਬੰਦੇ, ਤੁਸੀਂ ਆ ਕੇ ਉਹਨਾਂ ਗੱਲ ਕੋਈ ਬੰਦੇ ਮੂੰਹ 'ਚ ਆਵਾਜ਼ ਨਹੀਂ ਹੈਗੀ।
ਸਿੱਖ ਲੋਕ ਇਕੱਠੇ ਹੋਣਗੇ ਤਾਂ ਹੀ ਬਚ ਪਾਣਗੇ। ਜੇ ਇਹ ਆਪਸ 'ਚ ਗਰੁੱਪਾਂ 'ਚ ਵੰਡੇ ਰਹੇ ਤੇ ਇਸ ਤਰ੍ਹਾਂ ਹੀ ਕੁੱਟ ਖਾਣਗੇ। ਇਹ ਪੱਗਾਂ ਪੁਲਿਸ ਵਾਲੇ ਦੇ ਵੀ ਬੰਨੀਆਂ ਹੋਈਆਂ, ਉਹੀ ਪੱਗਾਂ ਵਾਲੇ ਸਾਡੇ ਡਾਂਗਾਂ ਵਰਾਉਂਦੇ ਆ। ਮੈਂ ਕਹਿੰਦਾ ਪੱਗਾਂ ਵਾਲੇ ਪਰੇ ਹੋ ਜਾਣ, ਕੈਂਪਾਂ ਵਾਲੇ ਆ ਜਾਣ, ਟੋਪੀਆਂ ਵਾਲੇ, ਅਸੀਂ 5 ਮਿੰਟ ਜਿਹਨਾਂ ਨੂੰ ਬੁਖਲਾ ਕੇ ਪਰੇ ਕਰ ਦੇਵਾਂਗੇ। khalistan jindabad, khalistan jindabad.
ਆਪਾਂ ਗੱਲ ਕਰਦੇ ਹਾਂ
ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਚਾਰੋਂ ਪਾਸੇ।
ਕੀ ਹੋ ਰਿਹਾ ਹੈ? ਰੋਜ਼ ਸਿੱਖਾਂ ਦੀਆਂ ਪੱਗਾਂ ਲੱਥ ਰਹੀਆਂ ਹੈ। ਹੁਣ ਇਹ ਜਲੰਧਰ ਦਾ ਮੈਟਰ ਲੇਟੈਸਟ ਸਾਹਮਣੇ ਆਇਆ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਤੇ ਜੋ ਇੱਕ ਕੱਲ੍ਹ ਇੱਕ ਬਜ਼ੁਰਗ ਜੋ 70-72 ਸਾਲ ਦਾ ਬਜ਼ੁਰਗ ਆ, 70-72 ਸਾਲ ਦੀ ਉਮਰ ਉਹਦੀ, ਸੂਰਜ ਸਿੰਘ, ਉਹਦੀ ਪੱਗ ਲਾਹੀ ਗਈ।
ਜਿਨ੍ਹਾਂ ਨੇ ਪੱਗ ਲਾਈ ਉਹਨਾਂ ਨੂੰ ਫੜ ਕੇ ਥਾਣੇ ਲੈ ਗਏ। ਥਾਣੇ ਵਾਲਿਆਂ ਨੇ ਕਿੰਨਾ ਸਾਥ ਦਵਾਇਆ, ਜਿਹੜੇ ਛੱਡਣ ਆਏ ਉਹਨਾਂ ਦਾ ਪਰਚਾ ਦਰਜ ਕਰਤਾ ਵੀ ਅਗਵਾ ਕਰਕੇ ਲੈ ਕੇ ਆਏ ਹੋ। ਪੁਲਿਸ ਨੂੰ ਫੋਨ ਕਰਦੇ ਆ, ਪੁਲਿਸ ਫੋਨ ਕਰਨ ਤੇ ਨਹੀਂ ਆਉਂਦੀ, ਪਰ ਇੱਕ ਸਿਆਸੀ ਦਬਾਅ ਕਰਕੇ ਜੋ ਅਸ਼ੋਕ ਮਿੱਤਲ ਜਿਹੜੇ ਹੈਗੇ, ਰਮੇਸ਼ ਮਿੱਤਲ, ਇਹਨਾਂ ਨੇ ਦਬਾਅ ਕਰਕੇ ਉਹਨਾਂ ਦੇ ਪਰਚਾ ਦਰਜ ਕੀਤਾ। ਜਿਹੜੇ ਇੱਕ ਸਿੱਖ ਵੀਰ ਦੀ ਪੱਗ ਲਾਹ ਕੇ ਲੈ ਗਏ ਆ, ਉਹਨਾਂ ਦੇ ਕੋਈ ਕਾਰਵਾਈ ਨਹੀਂ ਹੁੰਦੀ ਵੀ ਉਹਨਾਂ ਭਈਆਂ ਨੇ ਉਹਨਾਂ ਪੱਗ ਲਾਈ, ਨਾਲੇ ਕੇਸਾਂ ਦੀ ਬੇਅਦਬੀ ਕੀਤੀ। ਇਹਨਾਂ ਦਾ ਸਰਕਾਰੀ ਸ਼ਹਿ ਇੰਨੀ ਸ਼ਹਿ ਵਾ, ਆਹ ਜੋਤੀ ਚੌਂਕ ਤੋਂ ਲੈ ਕੇ ਨਕੋਦਰ ਚੌਂਕ ਤੱਕ ਕਿਸੇ ਬੰਦੇ ਰੇਹੜੀ ਲਾਣ ਨਹੀਂ ਦਿੰਦੇ। ਇੱਥੇ ਇੰਨਾ ਟ੍ਰੈਫਿਕ ਜਾਮ ਰਹਿੰਦਾ ਵਾ, ਹਜ਼ਾਰਾਂ ਗੱਡੀਆਂ ਬਾਹਰ ਲੱਗੀਆਂ ਹੁੰਦੀਆਂ ਵਾ। ਇੱਥੇ ਪੁਲਿਸ ਵਾਲੇ ਕੋਈ ਚਲਾਨ ਨਹੀਂ ਕਰਦੀ, ਸਾਰੇ ਸ਼ਹਿਰ 'ਚ ਪੁਲਿਸ ਦੌਰਾ ਕਰਦੀ ਏ, ਪਰ ਇਹ ਤੋਂ
ਇੱਕ ਇਹ ਵੀ ਸੁਣਨ ਚ ਆਇਆ ਵਾ ਕਿ ਇਹ ਵਿਚਕਾਰ ਦੇ ਡਿਵਾਈਡਰ ਵੀ ਪਾਸ ਆ, ਪਰ ਹਜੇ ਤੱਕ ਸਿਰਫ ਐਸੇ ਹੀ ਦਬਾਅ ਕਰਕੇ।
ਬਸ ਇਸ ਬਾਗੇ ਆ ਪਿਛਲੇ ਮਹੱਲੇ ਵਾਲੇ ਇੰਨੇ ਦੁਖੀ ਆ, ਰਾਤ ਨੂੰ ਟਰੱਕ ਫਸ ਜਾਂਦੇ ਇੱਥੇ, ਕੋਈ ਰਾਤੀ ਪੇਸ਼ੈਂਟ ਹੋ ਜੇ ਐਂਬੂਲੈਂਸ ਲੰਘਣ ਨਹੀਂ ਦਿੰਦੇ। ਕੋਈ ਸ਼ਵ, ਮੈਂ ਸੁਣਦਾ ਹੁਣ ਮੈਂ ਗੱਲ ਕਰਦਾ ਪਿਆ ਸੀਗਾ ਕਿ ਡੈਥ ਹੋ ਗਈ, ਸ਼ਵ ਵਾਹਨ ਇੱਥੇ ਅੱਧਾ ਘੰਟਾ ਫਸਿਆ ਰਿਹਾ ਜੀ। ਇਹਨਾਂ ਦੀ ਰਾਤ ਨੂੰ ਟਰੱਕ ਲੱਗ ਜਾਂਦੇ ਆ, ਇੱਕ ਬੰਦਾ ਨਿਕਲ, ਇਹਨਾਂ ਨੇ ਕਬਜ਼ਾ ਵਾ, ਪਿੱਛੇ ਗਲੀਆਂ ਚੱਲ ਜਾਓ, ਇੰਨਾ ਗੰਦ ਪਾਇਆ ਇਹਨਾਂ ਨੇ। ਪਰ ਇਹ ਸਰਕਾਰ ਦੀ ਸ਼ਾਇਦ ਆਪਣਾ ਪੂਰਾ ਗੰਦ ਪਾਇਆ ਵਾ।
ਨਹੀਂ, ਪੁਲਿਸ ਇੰਨੇ ਪ੍ਰੈਸ਼ਰ 'ਚ ਕਿਉਂ ਆ?
ਇਹਨਾਂ ਸਰਕਾਰੀ ਤੌਰ ਤੇ ਜੋ ਹੁਣ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਉਹਨਾਂ ਨੇ ਇਹਨਾਂ ਨੂੰ ਰਾਜ ਸਭਾ ਮੈਂਬਰ ਬਣਾਇਆ ਵਾ, ਸਿਰਫ ਹਾਂਜੀ ਕਿ ਪੈਸੇ ਕਰਕੇ ਕਿੰਨਾ ਵਪਾਰ ਹੈ। ਇਹ ਵਪਾਰੀ ਸਾਡੀ ਪੱਗਾਂ ਸੋ ਲਾਣਗੇ ਨਾ, ਅਸੀਂ ਇਹਨਾਂ ਕੋਲ ਪੱਗਾਂ ਲਵਾਉਣੀ ਆਪਾਂ।
ਇਹ ਜਿਹੜਾ ਝਗੜਾ ਹੋਇਆ ਸੀ, ਕਿਸ ਗੱਲ ਨੂੰ ਲੈ ਕੇ ਹੋਇਆ ਸੀ, ਕੁਝ ਪਤਾ ਲੱਗਿਆ?
ਉਹ ਕੋਈ ਆਂਢ ਗੁਆਂਢ ਕੋਈ ਵੀ ਬੰਦਾ ਲੈ ਕਿਸੇ ਗੱਲ ਨੂੰ ਲੈ ਕੇ ਮੁੱਦਾ ਕੋਈ ਹੁੰਦਾ, ਬੰਦਾ ਬਹਿਸ ਹੋ ਜਾਂਦੀ ਏ। ਆਪਣੇ ਪਰਿਵਾਰ 'ਚ ਅਸੀਂ 10 ਮੈਂਬਰ ਬਣਨੇ, ਕੋਈ ਗੱਲ ਨਹੀਂ ਲੈ ਕੇ ਬੰਦਾ ਵਿਚਾਰ ਨਹੀਂ ਮਿਲਦੇ, ਪਰ ਇਹ ਥੋੜ੍ਹਾ ਕਿਸੇ ਬੰਦੇ ਪੱਗ ਹੀ ਲਾ ਕਿਸੇ ਦੀ ਬੇਅਦਬੀ ਕਰ ਦਾਂਗੇ। ਜੇ ਉਹ ਬੰਦੇ ਨੇ ਬਾਹਰ ਗੱਲ ਕੀਤੀ, ਇਹ ਪ੍ਰਸ਼ਾਸਨ ਵਾਲਾ ਤੁਸੀਂ ਜਾ ਕੇ ਉਹਨਾਂ ਨੂੰ ਸ਼ਿਕਾਇਤ ਕਰੋ। ਜਿਹਨਾਂ ਬੰਦੇ ਨੇ ਪੱਗ ਲੱਦੀ, ਜੇ ਪੱਗ ਲਵਾ ਗਏ ਉਹ ਪ੍ਰਸ਼ਾਸਨ ਕੋਲ ਗਏ, ਹਾਂਜੀ ਪੁਲਿਸ ਕੋਲ ਗਏ, ਹਾਂਜੀ ਸਾਡੀ ਪੱਗ ਲਾਤੀ, ਇਹਦੀ ਕਾਰਵਾਈ ਕੀਤੀ, ਪਰ ਪੁਲਿਸ ਨੇ ਧੱਕਾ ਕਰਦੇ ਹੋਏ ਉਹਨਾਂ ਤੇ ਹੀ ਕਿੰਨਾ ਦਾ ਪਰਚਾ ਦਰਜ ਕਰ ਦਿੱਤਾ।
ਹੁਣ ਤਕਰੀਬਨ 1-1.5 ਘੰਟੇ ਤੋਂ ਧਰਨੇ ਤੇ ਬੈਠੇ, ਕੁਝ ਸਮਝੌਤਾ ਹੁੰਦਾ ਨਜ਼ਰ ਆ ਰਿਹਾ?
ਕੋਈ ਸਮਝੌਤਾ ਨਹੀਂ ਜੀ, ਕੋਈ ਸਮਝੌਤਾ ਨਹੀਂ ਜੀ, ਬਸ ਉਹ ਸਰਕਾਰ ਦਾ ਦਬਾਅ ਹੀ ਨਾ ਵਾ।
ਅੱਛਾ, ਫੜਨੇ ਹੀ ਨਹੀਂ ਬੰਦੇ ਕਹਿੰਦੇ।
ਕੋਈ ਹੰਗਾਮਾ ਨਹੀਂ ਕਿ ਜੋ ਆਪਾਂ ਧੱਕਾ ਕਰਨਾ ਜੀ, ਅਸੀਂ ਤੁਹਾਨੂੰ ਇਨਸਾਫ ਨਹੀਂ ਦੇਣਾ, ਬਦਲਾ ਲਿਆ, ਅਸੀਂ ਬਦਲਾ ਲਿਆ ਤਾਂ ਅਸੀਂ ਤਾਂ ਕਾਨੂੰਨ ਨਹੀਂ ਮੰਨਣਾ, ਅਸੀਂ ਆਪਣੀ ਧੱਕੇਸ਼ਾਹੀ ਕਰਨੀ ਹੈ।
ਦੇਖੋ, ਇੰਨੀ ਇਹਨਾਂ ਦੀ ਜਿੱਦਬਾਜ਼ੀ, ਦੁਕਾਨ ਬੰਦ ਕਰਨ ਨੂੰ ਤਿਆਰ ਨਹੀਂ, ਇੰਨੀ ਇੰਨੀ ਮਗਰ ਪ੍ਰਸ਼ਾਸਨ ਦੀ ਸ਼ੈ ਹੈ, ਅੱਗੇ ਉਹਨੇ ਸ਼ਰਟਾਂ ਦੇ ਰਹੇ ਆ, ਦੁਕਾਨ ਬੰਦ ਕਰਨ ਨੂੰ ਤਿਆਰ ਨਹੀਂ।
ਦੇਖ ਸਕਦੇ ਹੋ ਕਿ ਕਿੰਨਾ ਹੀ ਸਾਰੀ ਪੁਲਿਸ ਫੋਰਸ
ਇਹ ਸਾਰੀ
ਕਮਾਲ ਹੀ ਕਰਤੀ।
ਉਹਨਾਂ ਦੇ
ਸਿਰਫ ਅਸੀਂ ਹੱਥ ਜੋੜ ਕੇ ਨਾ ਦੁਕਾਨ,
ਜਿਹੜੀ ਫੋਰਸ ਆ ਸਾਰੀ ਤਨਖਾਹ ਲਾ ਤੁਹਾਨੂੰ ਇਹੀ
ਇਹ ਤੁਸੀਂ
ਸਾਰਾ ਪੰਜਾਬ ਅੱਜ
ਤਨਖਾਹ ਵਾ।
ਸਾਹਮਣੇ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਢੰਗ ਦੇ ਨਾਲ ਚਾਰੋਂ
ਜਲੰਧਰ ਬੰਦ ਕਰਾ ਦਿੱਤਾ, ਇਹਨਾਂ ਦੁਕਾਨ ਬੰਦ ਕਰਨ ਨੂੰ ਤਿਆਰ ਨਹੀਂ। ਇਹਨਾਂ ਤੋਂ ਸ਼ਰਮ ਦੀ ਹੱਦ ਹੀ ਨਾ।
ਸਾਰੀ ਤਨਖਾਹ ਇੱਥੋਂ ਲੈਂਦੀ ਹੈ, ਇਹਦੇ ਕੋਲ ਆ ਕੇ ਇਹ ਤਨਖਾਹ ਦਿੰਦੇ ਆ ਤਾਂ ਸਿਕਿਉਰਿਟੀ ਕਰਦੇ ਬੈਠੇ।
ਪਾਸੇ ਇੱਕ ਜੋ ਕਿ ਘਟਨਾ ਵਾਪਰ ਚੁੱਕੀ ਹੈਗੀ ਆ ਤੇ ਉਹਦੇ ਐਵ ਦੇ ਵਿੱਚ ਤੁਸੀਂ ਇਹ ਸਾਰਾ ਰੋਸ ਪ੍ਰਦਰਸ਼ਨ ਦੇਖ ਰਹੇ ਹੋ। ਸਾਹਮਣੇ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ ਤੁਸੀਂ ਕਿਸ ਢੰਗ ਦੇ ਨਾਲ ਚਾਰੋਂ ਪਾਸੇ ਇੱਕ ਛਾਵਨੀ ਦਾ ਰੂਪ ਧਾਰਨ ਕਰ ਚੁੱਕੇ ਹੈਗੇ ਆ। ਇਹ ਅਸੀਂ ਖੜੇ ਹੈਗੇ ਆ ਇਸ ਵਕਤ ਲਵਲੀ ਸਵੀਟ ਦੇ ਸਾਹਮਣੇ। ਸੋ ਤੁਸੀਂ ਇਹ ਦੇਖ ਸਕਦੇ ਹੈਗੇ ਆ ਕਿ ਚਾਰੋਂ ਪਾਸੇ
ਦੋਸ਼ੀਆਂ ਦੇ ਪਰਚਾ ਦਰਜ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਤੁਸੀਂ ਇਹ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਕਿਸ ਢੰਗ ਦੇ ਨਾਲ ਇਹ ਚਾਰੋਂ ਪਾਸੇ ਜੋ ਕਿ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਆ।
ਉਹ ਤੇ ਸਿੱਖ ਜਥੇਬੰਦੀਆਂ ਨੇ ਦੱਸਤਾ ਕਿ ਦਸਤਾਰ ਵੀ ਲਾਤੀ ਤੇ ਬੰਦੇ ਵੀ ਸਾਡੇ ਫੜ ਲਏ।
ਹਾਂਜੀ ਸਰ, ਕੁਛ ਕੋਈ। ਸੋ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਸਾਡੇ ਚੈਨਲ VISHAV BHARAT TV ਰਾਹੀਂ, ਕਿਸ ਢੰਗ ਦੇ ਨਾਲ ਚਾਰੋਂ ਪਾਸੇ ਇਹ ਪੁਲਿਸ ਪ੍ਰਸ਼ਾਸਨ ਵੱਲੋਂ ਤੈਨਾਤੀ ਕੀਤੀ ਗਈ ਹੈਗੀ ਆ। ਸੋ ਚਾਰੋਂ ਪਾਸੇ ਇਹ ਮਾਹੌਲ ਜਿਹੜਾ ਹੈਗਾ ਰੋਸ਼ ਦਾ ਮਾਹੌਲ। ਤਾਂ ਇਹਦੇ ਵਿੱਚ ਕੀ ਆ ਵੀ ਜੋ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਬਿਆਨ ਦੇਣ ਨੂੰ ਤਿਆਰ ਨਹੀਂ ਹੈਗੇ। ਸੋ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਸਾਹਮਣੇ। ਆ ਦੇਖਿਓ ਜੀ,
ਸ਼ੋ ਕਰਦਾ ਹੈ।
ਦੇਖਿਓ ਜੀ,
ਪ੍ਰੈਸ਼ਰ ਸਰਕਾਰਾਂ ਦਾ ਪ੍ਰੈਸ਼ਰ ਹੈ।
ਉਹਨਾਂ ਦਾ ਰਾਜ ਸਭਾ
ਦੇਖਿਓ ਜੀ ਭਾਜੀ।
ਰਾਜ ਸਭਾ ਮੈਂਬਰ ਰਮੇਸ਼ ਮਿੱਤਲ।
ਉਹ ਸਰੇਆਮ ਕਹਿ ਰਹੇ ਕਿ ਸਾਡੇ ਜਵਾਈ ਆ।
ਕਾਨੂੰਨ ਨੇ ਸਿਆਸਤ ਅੱਗੇ ਪੂਰੀ ਤਰ੍ਹਾਂ ਸਰੈਂਡਰ ਕਰ ਦਿੱਤਾ।
ਬਿਲਕੁਲ ਸਰੈਂਡਰ ਕਰਤਾ ਗਿਆ ਜੀ।
ਤੇ ਹੁਣ ਤੁਹਾਡਾ ਅਗਲਾ
ਕੋਈ ਸੁਣਵਾਈ ਨਹੀਂ ਸਾਡੀ, ਸਾਨੂੰ ਸਾਡੀ ਕੋਈ ਨਹੀਂ ਸੁਣ ਰਿਹਾ ਜੀ।
ਸਟੈਪ ਇਹ ਹੈ ਜੀ, ਪ੍ਰੋਟੈਸਟ ਚੱਲੇਗਾ।
ਪ੍ਰੋਟੈਸਟ ਚੱਲੇਗਾ।
ਜਦ ਤੱਕ ਨਹੀਂ ਇਨਸਾਫ ਮਿਲੂਗਾ, ਪ੍ਰੋਟੈਸਟ ਹੀ ਚੱਲੇਗਾ।
ਬਿਲਕੁਲ ਪ੍ਰੋਟੈਸਟ ਚੱਲੇਗਾ।
ਬੈਠੇ ਆ, ਲਵਲੀ ਸਵੀਟਸ ਵੀ ਖੁੱਲ੍ਹਾ ਤੇ ਲਵਲੀ ਬੇਕ ਸਟੂਡੀਓ ਵੀ ਖੁੱਲ੍ਹਾ।
ਦੁਕਾਨਾਂ ਸ਼ਟਰ ਤੱਕ ਨਹੀਂ ਡਾਊਨ ਹੋਏ ਜੀ।
ਦਰਜਨਾਂ ਪੁਲਿਸ ਵਾਲਿਆਂ ਦੀ ਹਿਫਾਜ਼ਤ।
ਪੁਲਿਸ ਵਾਲੇ ਲਵਲੀ ਵਾਸਤੇ, ਸਾਡੇ
ਸ਼ਟਰ ਤੱਕ ਨਹੀਂ ਡਾਊਨ ਕੀਤੇ ਗਏ ਜੀ।
ਪੁਲਿਸ ਲਵਲੀ ਵਾਸਤੇ ਆਈ, ਸਾਡੇ ਲਈ ਨਹੀਂ ਆਈ।
ਇਹ
ਕੋਈ ਇਹਨਾਂ ਦਾ ਬੰਦਾ ਹੀ
ਉਹਨਾਂ ਦੀ ਪ੍ਰੋਟੈਕਸ਼ਨ ਹੈ।
ਪੁਲਿਸ ਨੂੰ ਸਖਤ ਹਦਾਇਤਾਂ ਨੇ ਕਿ ਲਵਲੀ ਸਵੀਟ ਬੰਦ ਨਹੀਂ ਹੋਣਾ ਚਾਹੀਦਾ, ਖੁੱਲ੍ਹਾ ਰਹਿਣਾ ਚਾਹੀਦਾ।
ਕਰ ਦੇਣਾ।
ਸ਼ੁਰੂ ਕਰ ਦੇਣਾ ਇਹਨਾਂ ਨੇ।
ਹਾਂਜੀ।
ਆਪ ਇਹਨਾਂ ਨੇ ਬੱਟਾ ਮਾਰ ਕੇ ਸਾਨੂੰ ਅੱਗੇ ਕਰ ਦੇਣਾ ਕਿ ਜੀ ਇਹਨਾਂ ਨੇ ਮਾਰਿਆ, ਜੋ ਕਿ ਅਸੀਂ ਆਰਾਮ ਨਾਲ ਬਹਿ ਕੇ।
ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਭਾਜੀ, ਜਦ ਇੱਕ ਨਾਰਮਲ ਮਤਲਬ ਬੰਦੇ ਨੇ ਪੱਗ ਲਾਈ, ਉਹਨੂੰ ਥਾਣੇ ਲਿਜਾਣ ਤੇ ਇਹ ਕਿਡਨੈਪਿੰਗ ਦਾ ਕੇਸ ਪਾ ਸਕਦੇ ਤੇ ਹੋਰ ਕੀ ਨਹੀਂ ਕਰ ਸਕਦੇ?
ਬਹੁਤ ਵੱਡਾ।
ਇਹਨਾਂ ਦੀ ਆਪਣੀ ਆਪਣੀ ਸਰਕਾਰ ਹੈ ਇਹਨਾਂ ਦੀ, ਭਗਵੰਤ ਮਾਨ ਇਹਨਾਂ ਦਾ, ਉਹ ਕੇਜਰੀਵਾਲ ਇਹਨਾਂ ਦਾ ਵਾ, ਤੇ ਫਿਰ ਕੀ ਹੋਏਗਾ ਨਾ ਭਾਜੀ?
ਕੇਜਰੀਵਾਲ ਘਰ ਰਹਿ ਰਿਹਾ ਜੀ ਅਸ਼ੋਕ ਮਿੱਤਲ ਜੀ ਦੇ। 5 ਫਿਰੋਜ਼ ਸ਼ਾਹ ਰੋਡ ਤੇ ਅਸ਼ੋਕ ਮਿੱਤਲ ਜੀ ਨੂੰ ਘਰ ਮਿਲਿਆ ਹੋਇਆ ਹੈ, ਕੇਜਰੀਵਾਲ ਉਹਦੇ ਘਰ ਰਹਿ ਰਿਹਾ। ਸਾਡੀ ਕਿਹਨੇ ਸੁਣਨੀ ਗਰੀਬਾਂ ਦੀ? ਸਾਡੀ ਸੁਣਵਾਈ ਤਾਂ ਹੀ ਨਹੀਂ ਹੋ ਰਹੀ ਨਾ।
ਓਪੋਜੀਸ਼ਨ ਪਾਰਟੀਆਂ ਉਹ ਉੱਥੇ ਕਿਉਂ ਨਹੀਂ ਸਾਥ ਆਉਂਦੀਆਂ ਨਾਲ?
ਬਿਲਕੁਲ, ਅਸੀਂ ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਸਾਡਾ ਆ ਕੇ ਸਾਥ ਦੇਣ। ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ। ਦਸਤਾਰ ਵੀ ਸਾਡੀ ਲੱਥੀ ਹੈ ਔਰ ਪਰਚੇ ਵੀ ਸਾਡੇ ਤੇ ਹੋ ਰਹੇ ਨੇ। ਜਿਨ੍ਹਾਂ ਨੇ ਦਸਤਾਰਾਂ ਲਾਹੀਆਂ ਨੇ, ਉਹ ਘਰ ਬੈਠੇ ਨੇ ਆਪਣੇ।
ਪੁਲਿਸ ਕਮਿਸ਼ਨਰ ਨਾਲ ਗੱਲ ਹੋਈ ਤੁਹਾਡੀ ਕੋਈ?
ਆ ਰਹੇ ਨੇ ਜੀ ਇੱਥੇ ਆ।
ਇੱਥੇ ਹੁਣ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਥੋੜੀ ਦੇਰ 'ਚ ਤੁਹਾਡੇ ਕੋਲ ਪਹੁੰਚ ਰਹੇ ਹਾਂ। ਜਿਨ੍ਹਾਂ ਨੇ ਦਸਤਾਰਾਂ ਲਾਹੀਆਂ ਨੇ, ਉਹਨਾਂ ਦੇ ਦੁਕਾਨਾਂ ਤੇ ਮਠਿਆਈਆਂ ਵਿਕ ਰਹੀਆਂ ਨੇ ਤੇ ਸਾਡੇ ਬੱਚੇ ਜਿਹੜੇ ਪੜ੍ਹੇ ਲਿਖੇ, ਵੈਲ ਐਜੂਕੇਟਡ, ਉਹ ਜੇਲ੍ਹ 'ਚ ਬੰਦ ਨੇ।
ਮੇਰੀ ਸਾਰੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਹੈ ਕਿ ਸਾਡੀ ਮਾਤੜ ਗਰੀਬਾਂ ਆਮ ਬੰਦੇ ਦੀ ਵੀ ਸੁਣਵਾਈ ਹੋਵੇ।
ਨਹੀਂ, ਹੈਰਾਨੀ
ਇਹਦਾ ਮਤਲਬ ਕਿ ਇਹ ਨਹੀਂ ਹੈਗਾ ਕਿ ਜਿਹੜਾ ਯੂਨੀਵਰਸਿਟੀ ਦਾ ਮਾਲਕ ਹੈ, ਸਵੀਟ ਸ਼ਾਪ ਦਾ ਮਾਲਕ ਹੈ, ਕਰੋੜਪਤੀ ਅਰਬਪਤੀ ਹੈ, ਸਿਰਫ ਉਹਦੀ ਸੁਣਵਾਈ ਹੋਣੀ ਹੈ। ਸਾਡੀ ਵੀ ਸੁਣਵਾਈ ਹੋਣੀ ਚਾਹੀਦੀ, ਆਮ ਬੰਦੇ ਦੀ ਵੀ।
ਤੁਸੀਂ ਕਹਿ ਰਹੇ ਹੋ ਕਿ ਜਿਹੜੇ ਬੱਚੇ ਆ ਪੜ੍ਹਦੇ ਆ, ਉਹਨਾਂ ਦੇ ਨਾਂ ਦੱਸੋ ਕੀ ਕੀ ਨਾਂ ਉਹਨਾਂ ਦੇ?
ਅਮਰਪ੍ਰੀਤ ਪਾਲ ਰਿਚੀ ਮੇਰਾ ਬੇਟਾ ਹੈ ਜੀ।
ਦੂਸਰਾ ਹੋਰ ਕੌਣ ਹੈ?
ਦੂਸਰਾ ਮਨਪ੍ਰੀਤ ਹੈ।
ਇੱਕ ਮਨਪ੍ਰੀਤ ਕੀ ਕੰਮ ਕਰਦਾ?
ਮਨਪ੍ਰੀਤ ਕੰਸਟਰਕਸ਼ਨ ਦਾ ਕੰਮ, ਸਾਡੀ ਗੁਰੂ ਘਰਾਂ 'ਚ ਸੇਵਾਵਾਂ ਚੱਲਦੀਆਂ, ਇਤਿਹਾਸਿਕ ਗੁਰਦੁਆਰਿਆਂ ਦੇ ਵਿੱਚ ਉਹ ਦੇਖਦਾ, ਮੇਰਾ ਭਤੀਜਾ ਹੈ। ਮਨਪ੍ਰੀਤ ਦੇ ਡੈਡੀ ਦੀ ਪੱਗ ਲੱਥੀ ਹੈ, ਸਰਦਾਰ ਸੂਰਤ ਸਿੰਘ ਦੀ।
ਤੀਸਰਾ ਹੋਰ ਕੌਣ ਹੈ ਨਾਲ?
ਹੋਰ ਮੁੰਡਾ ਇੱਕ ਸੰਨੀ ਹੈ, ਇੱਕ ਕਪਲ ਹੈ, ਕਪਲ ਹਾਰਡਵੇਅਰ ਚਲਾਉਂਦਾ। ਸਾਰੇ ਮੁੰਡੇ ਪੜ੍ਹੇ ਲਿਖੇ, ਵੈਲ ਐਜੂਕੇਟਡ ਬਿਜ਼ਨਸਮੈਨ ਨੇ।
ਇਸ ਗੱਲ ਤੇ ਇਹ ਸਾਰਾ ਵਿਵਾਦ ਜੋ ਵੀ ਆ, ਜੋ ਵੀ ਗੱਲਬਾਤ ਹੋਈ ਹੈਗੀ
ਸ਼ੁਰੂ ਹੋਇਆ ਜੀ।
ਮੁਲਤਾਨੀ ਸਾਹਿਬ, ਝਗੜਾ ਕਿਸ ਗੱਲ ਤੇ ਹੋਇਆ ਸੀ, ਕੁਝ ਪਤਾ ਲੱਗਿਆ?
ਝਗੜੇ ਦੀ ਗੱਲ ਸ਼ੁਰੂ ਹੋਈ ਜੀ ਛੋਟੀ ਮੋਟੀ ਪਾਰਕਿੰਗ ਨੂੰ ਲੈ ਕੇ।
ਅੱਛਾ, ਗੱਡੀ ਪਾਰਕ ਕਰਨ ਨੂੰ ਲੈ ਕੇ।
ਹਾਂਜੀ, ਲਵਲੀ ਪਲਾਈਵੁੱਡ ਦਾ ਉੱਥੇ ਸ਼ੋਰੂਮ ਹੈ, ਸਾਡਾ ਮਨੀ ਐਂਟਰਪ੍ਰਾਈਜ਼ ਦੇ ਨਾਂ ਤੇ ਸ਼ੋਰੂਮ ਹੈ। ਇਹ ਰੰਜਿਸ਼ ਨਾਲ ਹੋਇਆ ਕਿ ਸਮਾਨ ਉਹ ਵੀ ਉਹੀ ਵੇਚਦੇ ਨੇ ਸੈਂਟਰੀ ਦਾ ਤੇ ਅਸੀਂ ਵੀ ਉਹੀ ਵੇਚਦੇ ਹਾਂ।
ਅੱਛਾ, ਇਸ ਗੱਲੋਂ ਬਹਿਸਬਾਜ਼ੀ?
ਬਿਲਕੁਲ ਜੀ, ਬਹਿਸਬਾਜ਼ੀ।
ਹਮਲਾ ਕਿਹਨਾਂ ਨੇ ਕੀਤਾ?
ਹਮਲਾ ਸਭ ਤੋਂ ਪਹਿਲਾਂ ਇਹਨਾਂ ਨੇ ਕੀਤਾ। ਇਹਨਾਂ ਦੇ 4 EMPLOYEE ਸੀਗੇ ਲਵਲੀ ਪਲਾਈਵੁੱਡ ਦੇ।
ਅੱਛਾ, ਨਾਮ ਦੱਸੋਗੇ ਤੁਸੀਂ?
ਸਾਰੇ ਦੇ ਸਾਰੇ ਪ੍ਰਵਾਸੀ ਪ੍ਰਵਾਸੀ ਨੇ, ਉਹ ਸਾਨੂੰ ਨਾਮ ਨਹੀਂ ਪਤਾ।
ਪ੍ਰਿਥਵੀ ਚੰਦ ਹੈ, ਹਿਮਾਚਲ ਤੋਂ ਹੈ। ਇੱਕ ਬੰਦਾ ਹੋਰ ਹਿਮਾਚਲ ਦੇ
ਬਾਹਰ ਦੇ ਬੰਦੇ ਨੇ ਜੀ, ਕੋਈ
ਹਿਮਾਚਲ ਦੇ ਹੀ ਹੈ।
ਭਾਜੀ, 65 ਸਾਲ ਦਾ ਬੰਦਾ ਹਮਲਾ ਨਹੀਂ ਕਰ ਸਕਦਾ, ਇਹ ਗੱਲ ਸਮਝਣ ਵਾਲੀ ਹੈ।
ਇੱਕ ਬੰਦੇ ਨੂੰ ਪਹਿਲਾਂ ਗਾਲਾਂ ਕੱਢ ਕੇ ਫਿਰ ਅੰਦਰੋਂ ਜਾ ਕੇ ਡੰਡੇ ਲੈ ਕੇ ਆਏ ਨੇ ਤੇ ਉਹਨੂੰ ਦਸਤਾਰ ਲਾਈ ਤਾਂ ਲੰਮਾ ਪਾ ਕੇ
ਬਣੀ ਹੈ, ਕੁਝ ਹੈ
ਹੋਏਗੀ ਜੀ।
ਕੱਲਾ ਬੰਦਾ ਸੀਗਾ, ਕੱਲਾ ਬੰਦਾ ਸੀ, ਕਢਾਣਗੇ ਪੁਲਿਸ
ਕਢਾਵੇ ਉੱਥੋਂ ਜੀ, ਪੁਲਿਸ ਦੀ ਡਿਊਟੀ ਬਣਦੀ ਹੈ ਜੀ।
ਮੌਕਾ ਇਹ ਵਾਰਦਾਤ ਤੇ ਪੁਲਿਸ ਜਾਵੇ, ਉਹ ਕਢਾ।
ਤੁਹਾਡੇ ਬੱਚੇ?
ਹਾਂਜੀ, ਸਰਦਾਰ ਸੂਰ ਸਿੰਘ ਦਾ ਫੋਨ ਆਇਆ ਮੇਰੇ ਤੇ ਹਮਲਾ ਹੋਇਆ, ਮੈਨੂੰ ਸੱਟਾਂ ਵੀ ਲਾਈਆਂ ਨੇ, ਮੇਰੀ ਪੱਗ ਲਾਤੀ ਗਈ ਹੈ।
ਕਿ ਮੇਰੇ ਤੇ ਇਦਾਂ ਹਮਲਾ ਹੋਇਆ।
ਬੱਚੇ ਉੱਥੇ ਗਏ ਨੇ, ਉਹ ਇੱਕ ਹੀ ਬੰਦਾ ਇਹਨਾਂ ਦਾ ਮਿਲਿਆ ਜਿਹੜਾ ਵੀ, ਉਹਨੂੰ ਚੱਕ ਕੇ ਉਹਨਾਂ ਨੇ ਗੱਡੀ 'ਚ ਬਿਠਾ ਕੇ ਥਾਣੇ
ਛੱਡਿਆ।
ਕਿਹੜੇ ਨੰਬਰ ਥਾਣੇ ਗਏ ਸੀ?
6 ਨੰਬਰ ਡਿਵੀਜ਼ਨ ਦੇ ਵਿੱਚ।
ਤੇ ਥਾਣੇਦਾਰ ਉੱਥੇ ਮੌਕੇ ਤੇ?
ਹਾਂਜੀ, ਸਭ ਮੌਜੂਦ ਸੀਗੇ।
ਉਹ ਇਹਨਾਂ ਨੂੰ ਇਹ ਸੀ ਜੇ ਇਹਨਾਂ ਦੇ ਮਨ 'ਚ ਕੋਈ ਮਾੜੀ ਖੋਟ ਹੁੰਦੀ ਜਾਂ ਕੋਈ ਹੋਰ ਇਹਨਾਂ ਦੀ ਸੋਚ ਮਾੜੀ ਹੁੰਦੀ, ਇਹਨੂੰ ਕਿਤੇ ਹੋਰ ਲੈ ਕੇ ਜਾਂਦੇ।
ਐਪਲੀਕੇਸ਼ਨ ਲਿਖ ਕੇ ਦੇ ਰਹੇ ਸੀ।
ਐਪਲੀਕੇਸ਼ਨ ਲਿਖ ਕੇ ਦੇ ਰਹੀ ਸੀ ਕਿ ਇਹ ਬੰਦੇ ਨੇ ਸਾਡੇ ਬਾਪੂ ਤੇ ਹਮਲਾ ਕੀਤਾ, ਉਲਟਾ ਉਹਨਾਂ ਤੇ ਪਾਤਾ ਜੀ ਤੁਸੀਂ ਕਿਡਨੈਪਰ ਹੋ।
ਕਿਡਨੈਪਰ। ਦੇਖੋ, ਇਹ ਮੋਰਲ ਡਿਊਟੀ ਨਿਭਾਉਣ ਵਾਲੇ ਬੰਦੇ ਨੇ ਕਿਡਨੈਪਰ ਪਾਤਾ। ਕੌਣ ਕਰੇਗਾ? ਕੌਣ ਰਾਹ ਚੱਲਦੇ ਬੰਦੇ ਨੂੰ ਕੋਈ ਅਗਰ ਕਿਸੇ ਨੂੰ ਤਕਲੀਫ ਹੋਏਗੀ ਤਾਂ ਉਹਨੂੰ ਪੁਲਿਸ ਨੂੰ ਬੁਲਾਏਗਾ ਨਹੀਂ?
ਚੁੱਪ ਕਰਕੇ ਸਮੇਟੋ
ਫਿਰ
ਪੱਗ ਲੱਥੀ ਦੀ ਕੋਈ ਕਾਰਵਾਈ ਨਹੀਂ, ਜਿਹਨੇ ਪੱਗ ਲਾਈ ਉਹਨੂੰ ਥਾਣੇ ਲੈ ਕੇ ਗਏ, ਉਹ ਕਿਡਨੈਪਰ ਬਣ ਗਏ।
ਕਿੱਡਾ ਵੱਡਾ
ਇਸ ਤੋਂ ਮੰਦਭਾਗੀ ਘਟਨਾ ਹੋਰ ਨਹੀਂ ਹੋ ਸਕਦੀ ਪੰਜਾਬ ਦੇ ਵਿੱਚ।
ਉਹ ਆਪਣੇ
ਸਾਡੇ ਬੱਚੇ ਕਸਟਡੀ ਦੇ ਵਿੱਚ ਨੇ
ਤੇ ਉਹ ਜਿਹਨਾਂ ਤੇ ਹੁਣ ਦੁਬਾਰਾ ਪਰਚੇ ਦਰਜ ਕੀਤਾ ਦੂਜੀ
ਉਹ ਆਪਣੇ ਘਰਾਂ 'ਚ ਬੈਠੇ ਨੇ, ਆਰਾਮ ਕਰਦੇ ਪਏ ਨੇ।
ਕੋਈ ਪਰਚਾ ਨਹੀਂ
ਕੋਈ ਮਠਿਆਈਆਂ ਵੇਚ ਰਿਹਾ ਜੀ ਤੇ ਕੋਈ ਆਪਣੇ ਸੈਨੇਟਰੀ ਦਾ ਸਮਾਨ ਵੇਚ ਰਿਹਾ।
ਆਸ਼ਵਾਸਨ ਹੀ ਹੈ ਉਹ ਵੀ।
ਕੋਈ ਪਰਚਾ ਨਹੀਂ ਹੋਇਆ,
ਸਾਡੇ ਮੁੰਡਿਆਂ ਤੇ ਪਰਚਾ ਹੋਇਆ ਤੇ ਜੇ ਹੁਣੇ 295 ਦਾ ਪਰਚਾ ਪੱਗ ਲਾਉਣ ਦਾ ਦੇਣਗੇ ਤੇ ਆਪਣੇ EMPLOYEEਆਂ ਤੇ ਦੇਣਗੇ ਜਿਹੜੇ ਹਿਮਾਚਲ ਵਾਸੀ ਆ, ਉਹਨਾਂ ਤੇ ਤੇ ਕੋਈ ਕਾਰਵਾਈ ਨਹੀਂ ਨਾ ਮਾਲਕਾਂ ਤੇ। ਮਾਲਕਾਂ ਨੇ ਤੇ ਫੋਨ ਹੀ ਕੀਤਾ।
ਤੇ ਕੰਮ ਹੋ ਰਿਹਾ ਨਾ ਸਾਰਾ,
ਫਿਰ ਪਰਚਾ ਵੀ ਉਹਨਾਂ ਦੇ ਮਾਲਕਾਂ ਤੋਂ ਵੀ ਹੋਣਾ ਚਾਹੀਦਾ।
ਸ਼ਹਿਰ ਤੇ ਕੰਮ ਹੋ ਰਿਹਾ ਸਾਰਾ।
ਸੋ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਪੂਰਾ ਲਵਲੀ
ਤੁਸੀਂ ਇਹ ਜੋ ਤਸਵੀਰਾਂ ਦੇਖ ਰਹੇ ਹੋ, ਲਵਲੀ
ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚ
ਸਵੀਟਸ, ਨਕੋਦਰ ਰੋਡ, ਜਲੰਧਰ ਤੋਂ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ। ਸੋ ਮਾਹੌਲ ਜੋ ਕਿ ਬਹੁਤ ਹੀ ਤਣਾਅਪੂਰਨ ਨਜ਼ਰ ਆ ਰਿਹਾ ਹੈ। ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਲਵਲੀ ਸਵੀਟ, ਨਕੋਦਰ ਰੋਡ, ਜਲੰਧਰ ਤੋਂ ਪੰਜਾਬ ਸਰਕਾਰ ਦੇ ਖਿਲਾਫ ਜੋ ਕਿ ਨਾਅਰੇਬਾਜ਼ੀ ਕੀਤੀ ਜਾ ਰਹੀ ਹੈਗੀ ਆ। ਸਾਹਮਣੇ ਤੁਸੀਂ ਇਹ ਸਾਰੇ ਦੇਖ ਸਕਦੇ ਹੋ ਕਿ ਮੁਲਾਜ਼ਮ ਜਿਹੜੇ ਹੈਗੇ ਆ, ਇੱਕ ਪ੍ਰੋਟੈਕਸ਼ਨ ਦੇ ਤੌਰ ਤੇ ਖੜੇ ਹੋਏ ਸਾਹਮਣੇ ਤੁਸੀਂ ਨਜ਼ਰ ਆ ਰਹੇ। ਸੋ
ਬੰਦ ਕਰੋ, ਬੰਦ ਕਰੋ, ਬੰਦ ਕਰੋ।
ਤਸਵੀਰਾਂ ਦੇਖ ਸਕਦੇ ਹੋ ਕਿ ਜੋ ਕਿ ਨਾਅਰੇਬਾਜ਼ੀ ਕੀਤੀ ਜਾ ਰਹੀ ਹੈਗੀ ਆ, ਰੋਸ ਪ੍ਰਦਰਸ਼ਨ ਕੀਤਾ ਗਿਆ ਹੈਗਾ। ਸੋ ਪੁਲਿਸ ਵੱਲੋਂ ਪੂਰਾ ਬਿਲਕੁਲ ਲਵਲੀ ਸਵੀਟ ਸ਼ਾਪ ਨੂੰ ਘੇਰ ਦਿੱਤਾ ਗਿਆ ਹੈਗਾ ਆ ਤੇ ਇਸ ਵਿੱਚ ਸੋ ਜੋ ਕਿ ਗ੍ਰਿਫਤਾਰੀ ਨੂੰ ਲੈ ਕੇ ਇਹ ਜੋ ਕਿ ਸਾਰਾ ਮਾਮਲਾ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ
ਪਲਟੀ ਨਹੀਂ ਏ ਭਾਜੀ, ਪਲਟੀ ਨਹੀਂ ਇੱਕ ਦਾ।
ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ।
ਹੁਣ ਜਦੋਂ ਥੱਲੇ ਹੋਈ, ਹੁਣ ਮਰੇ।
ਤਾਂ ਦੇਖ ਸਕਦੇ ਹੋ, ਹੁਣ ਸ਼ਟਰ ਜਿਹੜੇ ਬੰਦ ਹੋਣੇ ਸ਼ੁਰੂ ਹੋ ਚੁੱਕੇ ਨੇ, ਜੋ ਕਿ ਸਾਹਮਣੇ ਤੁਸੀਂ ਦੇਖ ਰਹੇ ਹੋਗੇ। ਇੰਨਾ ਰੋਸ਼ ਪ੍ਰਦਰਸ਼ਨ ਕਰਨ ਦੇ ਬਾਅਦ, ਜੋ ਕਿ ਕਾਫੀ ਦੇਰ ਬਾਅਦ ਇਹ ਸ਼ਟਰ ਜਿਹੜੇ ਹੈਗੇ ਆ ਡਾਊਨ ਕੀਤੇ ਜਾ ਰਹੇ ਹੈਗੇ ਆ। ਸੋ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਸਾਡੇ ਚੈਨਲ VISHAV BHARAT TV ਰਾਹੀਂ ਕਿ ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਇਹ ਜੋ ਚਾਰੋਂ ਪਾਸੇ ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ, ਰੋਸ਼ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੋ ਸ਼ਟਰ ਡਾਊਨ ਜਿਹੜਾ ਹੈ ਕੀਤੇ ਜਾ ਰਹੇ ਹੈਗੇ ਆ। ਸੋ ਲਵਲੀ ਸਵੀਟਸ ਮੁਰਦਾਬਾਦ ਦੇ ਨਾਰੇ ਲਾਏ ਜਾ ਰਹੇ ਹੈਗੇ ਆ। ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ। ਸੋ
ਆਪਾਂ ਇਹਨਾਂ ਦੀ ਕੀ ਸੁਣਨੀ ਹੈ? ਇਹਨਾਂ ਨੂੰ ਇਹ ਦੱਸੋ ਕਿ ਸਾਡੇ ਤੇ ਕਿਰਪਾ ਕਰੋ, ਸਾਨੂੰ ਜਾਣ ਦਿਓ ਘਰ, ਸਾਨੂੰ ਘਰ ਜਾਣ ਦਿਓ। ਅਸੀਂ ਸਾਰੇ ਸ਼ਹਿਰ ਤੋਂ ਵੀ ਗਾਲਾਂ ਖਾਣ ਦਾ ਸਾਰਾ। ਤੁਸੀਂ ਇਹ ਦੋ ਦੁਕਾਨਾਂ ਨਹੀਂ ਬੰਦ ਕਰਦੇ, ਜੇ ਅਸੀਂ ਉਧਰੋਂ ਤੁਰ ਪਏ ਸਾਰੀਆਂ ਹੋ ਜਾਣੀਆਂ।
ਸੋ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਸਾਹਮਣੇ ਕਿ
ਨਿਬੜ ਗਿਆ ਜੀ। ਹਾਂ, ਸਾਨੂੰ ਦੱਸੋ ਕਿੱਦਾਂ ਕਿੱਦਾਂ ਅਸੀਂ ਬਹਿ ਗਏ ਜੀ।
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ। ਕਿਦਾਂ ਦੀ ਗੱਲਾਂ ਕਰੋ? 11 ਵਜੇ ਤੱਕ ਸਾਡੀ ਗੱਲ ਹੀ ਨਹੀਂ।
1:15 ਵਜੇ, 1:30 ਵਜੇ, 4 ਵਜੇ।
ਨਹੀਂ ਜੀ, ਤੁਸੀਂ 1:40 ਤੋਂ ਮੇਰੇ ਦਫ਼ਤਰੋਂ ਬਾਹਰ, ਮੇਰੇ ਸਾਹਮਣੇ ਘੜੀ
40 ਤੇ ਨਿਕਲੇ ਸਰ, 40 ਤੇ ਨਿਕਲੇ।
ਇੱਕ ਮਿੰਟ, ਮੈਂ ਤੁਹਾਨੂੰ ਚਾਰ ਚੀਜ਼ਾਂ ਪ੍ਰੋਮਿਸ ਕਰਦਾ। ਮੈਂ ਤੁਹਾਨੂੰ ਕਿਹਾ ਸੀ ਕਿ ਸਾਨੂੰ 2-3 ਘੰਟੇ ਦਿਓ ਮੈਕਸਿਮਮ।
ਬਿਲਕੁਲ ਠੀਕ ਹੈ ਜੀ।
ਠੀਕ ਹੈ ਜੀ। ਜਿਵੇਂ ਤੁਸੀਂ ਗਏ, ਅੱਧੇ ਘੰਟੇ 'ਚ ਮੈਨੂੰ ਮੈਸੇਜ ਆ ਗਿਆ ਕਿ ਕਿੱਥੇ 40 50। ਇੱਕ ਨਾ, ਇੱਕ ਨਾ, ਇੱਕ ਨਾ, ਇੱਕ ਮਿੰਟ।
ਆਏ ਸਰ। ਇੱਕ ਮਿੰਟ ਸੁਣੋ।
ਚਲੋ, ਇੱਕ ਮਿੰਟ ਫਿਨਿਸ਼।
ਚਲੋ, let them finish. ਜਦ ਜਿਹੜਾ ਤੁਹਾਨੂੰ ਪ੍ਰੋਮਿਸ ਕਰ ਰਿਹਾ ਹੈ ਕਿ ਮੈਨੂੰ 2-3 ਘੰਟੇ ਦੋ, ਤੁਸੀਂ ਸਾਨੂੰ ਦਿਓ, ਤੁਹਾਨੂੰ ਰਿਜ਼ਲਟ ਮੈਂ ਦੱਸਾਂਗਾ। I told my officers also ਕਿ ਇਹ ਚਾਰ ਚੀਜ਼ਾਂ ਹੈ, ਇਹ ਚੀਜ਼ਾਂ ਮੈਨੂੰ ਕਰਕੇ ਦਿਓ। ਕਲੀਅਰ? ਤੁਹਾਨੂੰ ਇੰਨਾ ਵਿਸ਼ਵਾਸ ਨਹੀਂ, ਜੇ ਸਾਡੇ ਤੇ, ਮੇਰੇ ਤੇ ਵਿਸ਼ਵਾਸ ਨਹੀਂ ਹੈ, ਹੈਡ ਤੇ ਨਹੀਂ ਹੈ, ਫਿਰ ਤਾਂ ਫਿਰ ਕਰ ਲਓ। ਫਿਰ ਤਾਂ ਜਿਹਦਾ ਜਿਹਦਾ ਦਿਲ ਕਰੇਗਾ ਉਹ ਪੱਥਰ ਮਾਰੂਗਾ।
ਕਦੀ ਵੀ ਨਹੀਂ ਅਸੀਂ ਸਰ, ਜਿੰਨਾ ਚਿਰ ਤੁਸੀਂ ਬੈਠੇ
ਨਹੀਂ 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 ਨਹੀਂ। ਨਹੀਂ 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 ਨਹੀਂ, ਇੱਕ ਇੱਕ ਮਿੰਟ, ਫਿਰ ਤਾਂ ਆਪਾਂ ਚਲੇ ਜਾਂਦੇ ਹਾਂ। ਤੁਸੀਂ ਮੇਰੇ ਕੋਲ ਅੱਧਾ ਘੰਟਾ ਬੈਠੇ ਹੋ, ਚਾਰ ਚੀਜ਼ਾਂ ਮੈਂ ਤੁਹਾਨੂੰ ਕਹੀ ਸੀ।
ਸਾਨੂੰ ਇੱਕ
ਹਾਂ, ਇਹ ਦੇਖੋ, ਦੇਖੋ, ਇੱਕ ਮਿੰਟ, ਡਾਕਟਰ, ਇੱਕ ਡਾਕਟਰ।